ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਵਿੱਚ ਚੱਲ ਰਹੇ ਵਿਕਾਸ ਕਾਰਜਾਂ ਦੀ ਪ੍ਰਗਤੀ ਦਾ ਜਾਇਜ਼ਾ। ਕੈਬਨਿਟ ਮੰਤਰੀ ਧਾਲੀਵਾਲ ਨੇ ਵਿਕਾਸ ਕਾਰਜਾਂ ਨੂੰ ਸਮੇਂ ਸਿਰ ਮੁਕੰਮਲ ਕਰਨ ਦੇ ਨਿਰਦੇਸ਼ ਦਿੱਤੇ। ਵਿਕਾਸ ਕਾਰਜਾਂ ਦਾ ਜਾਇਜ਼ਾ ਲੈਂਦਿਆਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਕਿ ਜ਼ਿਲ੍ਹੇ ਵਿੱਚ ਚੱਲ ਰਹੇ ਵਿਕਾਸ ਕਾਰਜਾਂ ਨੂੰ ਨਿਰਧਾਰਿਤ ਸਮੇਂ ਅੰਦਰ ਮੁਕੰਮਲ ਕੀਤਾ ਜਾਵੇ, ਤਾਂ ਜੋ ਲੋਕਾਂ ਨੂੰ ਇਨ੍ਹਾਂ ਵਿਕਾਸ ਕਾਰਜਾਂ ਜ਼ਰੀਏ ਸਹੂਲਤ ਮਿਲ ਸਕੇ। ਉਨ੍ਹਾਂ ਕਿਹਾ, ਵਿਕਾਸ ਕਾਰਜਾਂ ਵਿੱਚ ਕੰਮ ਦੀ ਗੁਣਵੱਤਾ ਦਾ ਖਾਸ ਖਿਆਲ ਰੱਖਿਆ ਜਾਵੇ ਅਤੇ ਕਿਸੇ ਵੀ ਤਰ੍ਹਾਂ ਦੀ ਕੋਤਾਹੀ ਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਗੁਰਦਾਸਪੁਰ ਦੇ ਮੀਡੀਆ ਕਰਮੀਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਸਮਾਂ ਕੱਢ ਕੇ ਆਏ ਹੋ। ਅਸੀਂ ਅੱਜ ਆਪਣੇ ਅਫਸਰਾਂ ਦੇ ਨਾਲ, ਜ਼ਿਲ੍ਹੇ ਦੇ ਸਾਰੇ ਅਧਿਕਾਰੀਆਂ ਦੇ ਨਾਲ ਜਿਹੜਾ, ਕਿਉਂਕਿ ਐਜ਼ ਏ ਕੈਬਨਿਟ ਮਿਨਿਸਟਰ ਮੇਰੀ ਡਿਊਟੀ ਆ ਗੁਰਦਾਸਪੁਰ, ਪਠਾਨਕੋਟ ਮੈਂ ਇੰਚਾਰਜ ਹਾਂ। ਤੇ ਪਹਿਲਾਂ ਲੋਕ ਸਭਾ ਦੀ ਇਲੈਕਸ਼ਨ ਆ ਗਈ, ਫਿਰ ਜਲੰਧਰ ਦੀ ਆ ਗਈ, ਉਹ ਤੋਂ ਬਿਜ਼ੀ ਰਹੇ, ਮੀਟਿੰਗ ਨਹੀਂ ਹੋਈ 4-5 ਮਹੀਨੇ ਤੋਂ। ਤੇ ਅੱਜ ਮੀਟਿੰਗ ਕਰਕੇ ਪੂਰੇ ਜ਼ਿਲ੍ਹੇ ਦਾ ਵਿਕਾਸ ਜਿਹੜਾ, ਸ਼ਹਿਰਾਂ ਦਾ, ਪਿੰਡਾਂ ਦਾ, ਜੋ ਜੋ ਸਮੱਸਿਆਵਾਂ ਹੈ, ਉਹ ਡਿਸਕਸ ਕੀਤੀਆਂ, ਕਿਉਂਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੇ ਹੁਕਮ ਨੇ ਕਿ ਲੋਕਾਂ ਨੂੰ ਕਿਸੇ ਕਿਸਮ ਦੀ ਤੰਗੀ ਨਹੀਂ ਆਉਣੀ ਚਾਹੀਦੀ। ਔਰ ਸਰਕਾਰ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਵਿਕਾਸ ਕਰ ਰਹੀ, ਤੁਸੀਂ ਦੇਖਿਆ ਹੀ ਆ, ਕੱਲ੍ਹ ਪਰਸੋਂ ਸੀਐਮ ਸਾਹਿਬ ਦੀਨਾਨਗਰ ਆ ਕੇ ਉਦਘਾਟਨ ਕਰਕੇ ਗਏ ਪੁਲ ਦਾ। ਹਰ ਪਾਸੇ ਮਤਲਬ ਰੋਜ਼ ਐਵਰੀ ਡੇ ਚੱਲਦਾ। ਸੋ ਉਹਦੇ ਸਬੰਧ ਵਿੱਚ ਅਸੀਂ ਮਤਲਬ ਰਿਪੋਰਟ ਲਈ ਆ ਔਰ ਅਫਸਰਾਂ ਦੀਆਂ ਕੁਝ ਡਿਊਟੀਆਂ ਵੀ ਲਾਈਆਂ। ਕੋਈ ਥਾਵਾਂ ਤੇ ਬਹੁਤ ਵਧੀਆ ਕੰਮ ਚੱਲ ਰਿਹਾ, ਕੋਈ ਥਾਵਾਂ ਤੇ ਅਜੇ ਕਮੀਆਂ ਨੇ। ਔਰ ਮੈਨੂੰ ਲੱਗਦਾ ਕਿ ਆਹ ਮਹੀਨਾ ਜਿਹੜਾ ਇਹ ਬਰਸਾਤ ਦਾ ਮਹੀਨਾ ਹੁੰਦਾ, ਥੋੜ੍ਹਾ ਜਿਹਾ ਕੰਮ ਕਰਨ 'ਚ ਔਖ ਹੋਊਗੀ, ਪਰ ਅਸੀਂ ਕੰਮ ਨਹੀਂ ਬੰਦ ਕਰਾਂਗੇ। ਆਪਣਾ ਕੰਮ ਜਿਹੜਾ ਉਹ ਚਾਲੂ ਰਹੂਗਾ ਔਰ ਕੰਮ ਨੂੰ ਵਧੀਆ ਕਰਕੇ ਗੁਰਦਾਸਪੁਰ ਜ਼ਿਲ੍ਹੇ ਦੇ ਜਿੰਨੇ ਨਿਵਾਸੀ ਆ, ਉਹਨਾਂ ਨੂੰ ਮਤਲਬ ਜਿਹੜਾ ਜਵਾਬਦੇਹੀ ਆ ਸਾਡੀ, ਉਹਨਾਂ ਨੇ ਸਾਨੂੰ ਚੁਣਿਆ ਹੈ, ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਣਾਈ ਹੈ ਤੇ ਸਰਕਾਰ ਵੱਲੋਂ ਜੋ ਅਸੀਂ ਬੁਨਿਆਦੀ ਸਹੂਲਤਾਂ ਜਿਹੜੀਆਂ ਦੇ ਸਕਦੇ ਹਾਂ, ਉਹ ਅਸੀਂ ਦੇਣ ਲਈ ਬਿਲਕੁਲ ਉਹ ਤੈਅ ਕੀਤਾ।
ਸਹੀ ਹੋ ਕਰਦੇ।
ਕੋਈ ਗੱਲ, ਉਹ ਕਹਿ ਦਿੱਤਾ ਅਧਿਕਾਰੀਆਂ ਨੂੰ, ਕਹਿ ਵੀ ਦਿੱਤਾ ਔਰ ਉਹਨੂੰ ਸਮਝਾਇਆ ਵੀ ਇਹ ਬੜੀ ਗਲਤ ਗੱਲ ਹੈ। ਸਾਡੇ ਐਮਐਲਏ ਸਾਹਿਬਾਨਾਂ ਦਾ, ਸਾਡੇ ਹਲਕਾ ਇੰਚਾਰਜਾਂ ਦਾ, ਸਾਡੇ ਬਲਾਕ ਪ੍ਰਧਾਨਾਂ ਦਾ, ਪਾਰਟੀ ਦੇ ਸਾਡੇ ਆਗੂਆਂ ਦਾ, ਸਭ ਦਾ ਜਿਹੜਾ ਦਫ਼ਤਰਾਂ ਦੇ ਵਿੱਚ ਮਾਨ ਸਤਿਕਾਰ ਜਿਹੜਾ ਹੋਣਾ ਚਾਹੀਦਾ। ਕਰਵਾ ਦਿੰਦੇ ਕੋਈ, ਮੈਨੂੰ ਤੁਸੀਂ ਦੱਸਿਆ, ਕਰਵਾ ਦਿੰਦੇ, ਮੈਂ ਕਰਵਾ ਕੇ।
ਸਰ, ਜਿਹੜੇ ਜੋ ਕਿ ਯੂਕਰੇਨ 'ਚ ਜਿਹੜੇ ਮੁੰਡੇ ਫਸੇ ਹੋਏ, ਤੁਸੀਂ ਮੁੱਦਾ ਚੁੱਕਿਆ ਵੀ ਹੈਗਾ ਸੀਗਾ।
ਹਾਂਜੀ।
ਲੇਕਿਨ ਅਜੇ ਤੱਕ ਉਹ ਬੱਚੇ ਵਾਪਸ ਨਹੀਂ ਆ ਪਾਏ, ਕੀ ਕਾਰਨ ਹੈਗਾ?
ਨਹੀਂ ਨਹੀਂ, ਉਹਦਾ ਇੱਕ ਟੈਕਨੀਕਲ ਕਾਰਨ ਹੈ ਜੋ ਮੈਨੂੰ ਉੱਥੋਂ ਫੀਡਬੈਕ ਆਈ ਹੈ। ਪਰਸੋਂ ਚੌਥ ਹੀ ਸਾਡੀ ਗੱਲ ਹੋਈ ਹੈ ਰਸ਼ੀਆ ਦੇ ਵਿੱਚ, ਇੱਕ ਹੋਰ ਵੀ ਬੱਚੇ ਦਾ ਅਸੀਂ ਕੀਤਾ, ਕਿਉਂਕਿ ਬਹੁਤ ਸਾਰੇ ਬੱਚੇ ਜਿਹੜੇ ਆ ਉਹਨਾਂ ਨੂੰ ਪਤਾ ਨਹੀਂ ਗਾ, ਉਹਨਾਂ ਨੂੰ ਹੁੰਦਾ ਕਿ ਸ਼ਾਇਦ ਅਸੀਂ ਭਰਤੀ ਹੋ ਗਏ ਤੇ ਸਾਨੂੰ ਇੱਥੋਂ ਦੇ ਕੋਈ ਕਾਗਜ਼ ਮਿਲ ਜਾਣਗੇ। ਉਹ ਜਿਹੜਾ ਉਹਨਾਂ ਨੇ ਖੁਦ ਐਗਰੀਮੈਂਟ ਕੀਤਾ ਨਾ ਉੱਥੋਂ ਦੀਆਂ ਸਰਕਾਰਾਂ ਨਾਲ, ਉਹ ਇੱਕ ਰਾਹ ਦੇ ਵਿੱਚ ਪ੍ਰੋਬਲਮ ਹੈ। ਪਰ ਕਿਉਂਕਿ ਤੁਸੀਂ ਦੇਖਿਆ ਕਿ ਪਿਛਲੇ ਮਹੀਨੇ, ਆਪਣੇ ਐਸੇ ਮਹੀਨੇ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਮੋਦੀ ਜੀ ਵੀ ਗਏ, ਉਹ ਵੀ ਮਾਮਲਾ ਉਠਾ ਕੇ ਆਏ। ਅਸੀਂ ਪੂਰਾ ਲੱਗੇ, ਹਿੰਦੁਸਤਾਨ ਦੀ ਸਰਕਾਰ ਵੀ ਲੱਗੀ ਹੈ, ਅਸੀਂ ਵੀ ਲੱਗੇ ਹਾਂ। ਤੇ ਮੇਰਾ ਖਿਆਲ ਜਲਦੀ ਮਾਮਲਾ ਹੱਲ ਹੋ ਜਾਊਗਾ। ਕੋਈ ਨਹੀਂ, ਅਧਿਕਾਰ ਹੈ, ਜੋ ਮਰਜ਼ੀ ਬੋਲਣ, ਸਮਝੇ ਕਿ ਨਹੀਂ ਗੱਲ? ਉਹ ਤਾਂ ਕਾਂਗਰਸ ਪਹਿਲਾਂ ਤੈਅ ਕਰੇ ਕਿ ਇੱਕ ਬੰਦਾ ਕੁਝ ਕਹਿ ਰਿਹਾ, ਦੂਜਾ ਕੁਝ ਕਹਿ ਰਿਹਾ, ਤੀਜਾ ਕੁਝ ਕਹਿ ਰਿਹਾ, ਚੌਥਾ ਕੁਝ ਕਹਿ ਰਿਹਾ। ਜਿੰਨੇ ਕਾਂਗਰਸ ਦੇ ਮੁੱਖ ਮੰਤਰੀ ਦੇ ਦਾਅਵੇਦਾਰ ਨੇ ਪੰਜਾਬ 'ਚ, ਉਹਨਾਂ ਸਭ ਦੀਆਂ ਸਟੇਟਮੈਂਟਾਂ ਤੁਸੀਂ ਕੱਢ ਕੇ ਪੜ੍ਹ ਲਓ। ਸੋ ਇਸ ਕਰਕੇ ਬਹੁਤਾ ਉਹਨੂੰ ਸੀਰੀਅਸ ਲੈਣ ਦੀ ਲੋੜ ਨਹੀਂ।